ਨਵਾਂ ਸ਼ਹਿਰ ਪ੍ਰਸ਼ਾਸਨ ਨੂੰ ਨਸ਼ਿਆਂ ਦੇ ਕਾਰੋਬਾਰ ਦੀ ਮਿਲੀ ਸੀ ਸ਼ਿਕਾਇਤ। ਸ਼ਿਕਾਇਤ ਮਿਲਣ ਤੋਂ ਬਾਅਦ duty magistrate SDM Akshita Gupta, DSP Shahbaz Singh, drug inspector Manpreet Singh ਅਤੇ ਨਸ਼ਾ ਛੁਡਾਊ ਕੇਂਦਰ ਦੇ ਡਾਕਟਰਾਂ ਦੀ ਟੀਮ ਨੇ ਕੀਤੀ ਛਾਪੇਮਾਰੀ। ਸਿਟੀ ਥਾਣਾ ਪੁਲਿਸ ਦੇ 10 ਗਜ਼ ਦੀ ਦੂਰੀ ਦੇ ਉੱਪਰ ਚੱਲ ਰਹੀ ਸੀ ਦੁਕਾਨ। ਪ੍ਰਸ਼ਾਸਨ ਨੇ ਕਈ ਪ੍ਰਕਾਰ ਦੀਆਂ ਦਵਾਈਆਂ ਲਈਆਂ ਆਪਣੇ ਕਬਜ਼ੇ ਵਿੱਚ। ਮੌਕੇ ਦੇ ਉੱਪਰ ਭਾਰੀ ਪੁਲਿਸ ਬਲ ਵੀ ਰਿਹਾ ਮੌਜੂਦ। ਦੇਖਦੇ ਹਾਂ ਆਖਰ ਇਸ ਛਾਪੇਮਾਰੀ ਦੇ ਦੌਰਾਨ ਪੁਲਿਸ ਅਤੇ ਪ੍ਰਸ਼ਾਸਨ ਦੇ ਹੱਥ ਕੀ ਕੁਝ ਲੱਗਿਆ। ਇਹ ਮੌਕਾ ਹੈ ਨਵਾਂ ਸ਼ਹਿਰ ਸਿਟੀ ਥਾਣੇ ਦੇ ਨਜ਼ਦੀਕ ਦਾ ਅਤੇ ਇੱਕ ਕੈਮਿਸਟ ਦੀ ਦੁਕਾਨ ਦੇ ਵਿੱਚ ਪ੍ਰਸ਼ਾਸਨ ਦੇ ਅਧਿਕਾਰੀ ਕਰ ਰਹੇ ਹਨ ਚੈਕਿੰਗ। ਮੌਕੇ ਦੇ ਉੱਪਰ ਪਏ ਹਨ ਕਾਫੀ ਸਾਰੇ ਨੋਟ ਅਤੇ ਕਈ ਦਵਾਈਆਂ ਦੀ ਬਣਾਈ ਜਾ ਰਹੀ ਹੈ ਲਿਸਟ। ਦੁਕਾਨ ਦੇ ਬਾਹਰ ਖੜੇ ਹਨ ਕਈ ਹੋਰ ਅਧਿਕਾਰੀ ਅਤੇ ਪੁਲਿਸ ਦੇ ਜਵਾਨ। ਹੁਣ ਤੁਹਾਨੂੰ ਪੂਰਾ ਮਾਮਲਾ ਵੀ ਦੱਸਦੇ ਹਾਂ। ਨਵਾਂ ਸ਼ਹਿਰ ਦੇ ਪ੍ਰਸ਼ਾਸਨ ਨੂੰ ਦਰਅਸਲ ਇੱਕ ਸ਼ਿਕਾਇਤ ਮਿਲੀ ਸੀ ਕਿ ਸਿਟੀ ਥਾਣਾ ਦੇ ਬਿਲਕੁਲ ਨਜ਼ਦੀਕ ਇੱਕ ਕੈਮਿਸਟ ਦੀ ਦੁਕਾਨ ਤੇ ਨਸ਼ੀਲੀ ਦਵਾਈਆਂ ਦਾ ਕਾਰੋਬਾਰ ਚੱਲ ਰਿਹਾ ਸੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਡਿਊਟੀ ਮੈਜਿਸਟ੍ਰੇਟ ਦੇ ਨਾਲ-ਨਾਲ ਡੀਐਸਪੀ ਅਤੇ drug inspector ਅਤੇ ਨਸ਼ਾ ਛੁਡਾਊ ਕੇਂਦਰ ਦੇ ਡਾਕਟਰਾਂ ਦੀ ਇੱਕ ਟੀਮ ਬਣਾ ਕੇ ਧਾਵਾ ਬੋਲ ਦਿੱਤਾ ਅਤੇ ਕੈਮਿਸਟ ਦੀ ਦੁਕਾਨ ਦੇ ਵਿੱਚ ਜਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ। ਕਈ ਘੰਟੇ ਕੀਤੀ ਗਈ ਛਾਣਬੀਨ ਤੋਂ ਬਾਅਦ ਆਖਿਰ 33 ਤਰ੍ਹਾਂ ਦੀ ਦਵਾਈਆਂ ਨੂੰ drug inspector ਦੇ ਵੱਲੋਂ ਸੀਲ ਕਰ ਲਿਆ ਗਿਆ ਹੈ ਅਤੇ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ। ਆਖਰ ਹੋਰ ਕੀ ਕੁਝ ਮਿਲਿਆ ਇਸ ਛਾਪੇਮਾਰੀ ਦੇ ਦੌਰਾਨ, ਆਓ drug inspector ਅਤੇ ਹੋਰ ਜ਼ਿਲ੍ਹਾ ਅਧਿਕਾਰੀਆਂ ਦੇ ਕੋਲੋਂ ਹੀ ਸੁਣਦੇ ਹਾਂ।
ਅੱਛਾ, ਡੀਸੀ ਸਾਹਿਬ ਦੀ ਐਨਕੋਰ ਦੀ ਮੀਟਿੰਗ ਦੇ ਵਿੱਚ ਡਿਸਕਸ਼ਨ ਹੋਈ ਸੀ ਵੀ ਕੁਝ ਕੁ ਦੁਕਾਨਾਂ ਦੇ ਉੱਤੇ, ਕੈਮਿਸਟ ਦੀਆਂ ਦੁਕਾਨਾਂ ਦੇ ਉੱਤੇ ਨਸ਼ੇ ਵੇਚੇ ਜਾ ਰਹੇ ਆ ਤੇ ਐਕਸਪਾਇਰ ਦਵਾਈਆਂ ਵੇਚੀਆਂ ਜਾ ਰਹੀਆਂ, ਤੇ ਅਸੀਂ ਇਹਨਾਂ ਦੇ ਉੱਤੇ ਰੈਗੂਲਰ ਇੰਸਪੈਕਸ਼ਨਸ ਕਰਦੇ ਹੈਗੇ ਹਾਂ। ਦੋ ਤਿੰਨ ਵਾਰੀ ਅਸੀਂ ਪਹਿਲਾਂ ਵੀ ਇਹਨਾਂ ਨੂੰ ਇੰਸਪੈਕਸ਼ਨ ਕੀਤੀ ਤੇ ਸਸਪੈਂਸ਼ਨ ਹੋਈ ਇਹਨਾਂ ਦੀ। ਉਸ ਤੋਂ ਬਾਅਦ ਹੁਣ ਜੁਆਇੰਟ ਰੇਡ, ਇੱਕ ਜੁਆਇੰਟ ਟੀਮ ਡੀਸੀ ਸਾਹਿਬ ਵੱਲੋਂ ਬਣਾਈ ਗਈ, ਜਿਹਦੇ ਵਿੱਚ ਐਸਡੀਐਮ ਮੈਮ, ਡੀਐਸਪੀ ਸਾਹਿਬ ਤੇ ਡਾਕਟਰ ਰਮਨ ਸਰ ਮੈਡੀਕਲ ਅਫਸਰ, ਇਹ ਅਸੀਂ ਆਏ ਸੀ ਇੱਥੇ ਤੇ ਇੰਸਪੈਕਸ਼ਨ ਤੋਂ ਸਾਨੂੰ ਪਤਾ ਲੱਗਾ ਵੀ ਬਹੁਤ ਸਾਰੀਆਂ ਐਕਸਪਾਇਰ ਦਵਾਈਆਂ ਜਿਹੜੀਆਂ ਇਹਨਾਂ ਦੇ ਕੋਲ ਸਟਾਕ ਕੀਤੀਆਂ ਹੋਈਆਂ, ਜਿਹੜੀਆਂ ਅਸੀਂ ਫਾਰਮ 16 ਦੇ ਉੱਤੇ ਲੈ ਲਈਆਂ, ਰਿਕਵਰ ਕਰ ਲਈਆਂ, ਸੀਜ਼ ਕਰ ਲਈਆਂ ਤੇ ਇਹਨਾਂ ਨੂੰ ਹੁਣ ਕਸਟਡੀ ਆਰਡਰ ਕੱਲ੍ਹ ਲੈ ਲਏ ਜਾਣਗੇ ਸਵੇਰੇ।
ਨਸ਼ੇ ਦੀ ਦਵਾਈ ਵੀ ਕੋਈ ਮਿਲੀ ਹੈ?
ਨਹੀਂ ਸਰ, ਇਹਦੇ ਵਿੱਚ ਕੋਈ ਨਸ਼ੇ ਦੀ ਦਵਾਈ ਨਹੀਂ ਸੀ। ਨਾਰਮਲ ਦਵਾਈਆਂ ਸੀ ਜਿਹੜੀਆਂ ਕਿ ਐਕਸਪਾਇਰ ਹੋ ਚੁੱਕੀਆਂ ਸੀਗੀਆਂ। ਸਰਚ ਕੀਤੀ ਹੈ, ਕੋਈ ਵੀ ਦਵਾਈ ਜਿਹੜੀ ਐਨਡੀਪੀਐਸ ਅੰਡਰ ਨਾਰਕੋਟਿਕ ਜਾਂ ਸਾਈਕੋਟ੍ਰੋਪਿਕ ਨਹੀਂ ਮਿਲੀ ਜੀ।
ਨਸ਼ੀਲੀ ਦਵਾਈ ਕੋਈ ਨਹੀਂ ਮਿਲੀ ਜੀ? ਕਾਰਵਾਈ ਕੀ ਕਰ ਰਹੇ ਹੋ ਤੁਸੀਂ? ਕਿਆ ਪਹਿਲੇ ਕहीं ਪਤਾ ਲੱਗਿਆ ਨਾ ਕਿ ਇੰਨੇ ਪੁਰਾਣੀ ਦੁਕਾਨ ਨੇ, ਕहीं ਪਤਾ ਲੱਗਿਆ ਨਾ ਕਿ ਇਸ ਤਰ੍ਹਾਂ ਸਮਾਨ ਰੱਖੇ ਹੋਏ ਹੈ?
ਸਰ, ਇਹਦੀ ਅਸੀਂ ਪਹਿਲਾਂ ਵੀ ਦੋ ਤੇ ਤਿੰਨ ਵਾਰੀ ਅਸੀਂ ਇੰਸਪੈਕਸ਼ਨ ਕੀਤੀ ਹੈ ਤੇ ਤਿੰਨ ਵਾਰੀ ਇਹਨਾਂ ਨੂੰ ਸ਼ੋਅ ਕਾਜ਼ ਨੋਟਿਸ ਇਸ਼ੂ ਕਰਨ ਤੋਂ ਬਾਅਦ ਸਸਪੈਂਸ਼ਨ ਕੀਤੀ ਹੈਗੀ।
ਅਸਲ ਕਰਦੇ ਤੁਸੀਂ ਮਾਲ ਬਰਾਮਦ ਕਿਤਨੀ ਹੋਈ ਹੈ?
ਹਾਂਜੀ।
33 ਤਰ੍ਹਾਂ ਦੀਆਂ ਦਵਾਈਆਂ ਜੀ ਅਸੀਂ ਸੀਜ਼ ਕੀਤੀਆਂ ਫਾਰਮ 16 ਦੇ ਉੱਤੇ।
ਪਰ ਸਰ, ਸੁਣਨ ਚ ਆ ਰਿਹਾ ਕਿ ਨਸ਼ੀਲੀਆਂ ਦਵਾਈਆਂ ਵੀ ਵੇਚਦੇ ਸੀਗੇ।
ਨਹੀਂ, ਜੋ ਰੌਲਾ ਸੀਗਾ ਜਾਂ ਡੀਸੀ ਸਾਹਿਬ ਤੋਂ ਸਾਨੂੰ ਆਈ ਸੀ ਇਨਫੋਰਮੇਸ਼ਨ ਵੀ ਨਸ਼ੀਲੀਆਂ ਦਵਾਈਆਂ ਹੈਗੀਆਂ, ਬਟ ਮੌਕੇ ਤੇ ਸਾਨੂੰ ਕੋਈ ਨਹੀਂ ਮਿਲੀ ਦਵਾਈ ਜੀ।
ਮਤਲਬ ਕਿ ਜਿਹੜਾ ਕਾਰਟੂਨ ਜਿਹੜਾ ਸੀਜ਼ ਕੀਤਾ, ਉਹਦੇ ਚ ਨਸ਼ੀਲੀਆਂ ਦਵਾਈਆਂ ਵੀ ਆ ਕਿ ਇਕੱਲੀਆਂ ਐਕਸਪਾਇਰ ਦਵਾਈਆਂ ਹੀ ਆ?
ਨਹੀਂ ਜੀ, ਉਹਦੇ ਵਿੱਚ ਐਕਸਪਾਇਰ ਦਵਾਈਆਂ ਨੇ, ਕੁਝ ਦਵਾਈਆਂ ਜਿਨ੍ਹਾਂ ਦੇ ਕੋਲ ਇਹਨਾਂ ਕੋਲ ਪਰਚੇਜ਼ ਤੇ ਸੇਲ ਦੇ ਰਿਕਾਰਡ ਨਹੀਂ ਸੀ, ਅਸੀਂ ਉਹ ਸੀਜ਼ ਕਰ ਲਈਆਂ।
ਕਿਉਂਕਿ ਹਾਲੇ ਤੱਕ
ਅੱਜ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਆਪਾਂ ਇੱਕ ਜੁਆਇੰਟ ਇੰਸਪੈਕਸ਼ਨ ਇੱਥੇ ਕੀਤੀ ਸੀ। ਇੱਥੇ drug inspector ਦੀ ਟੀਮ ਸੀਗੀ, ਨਾਲ ਡੀਐਸਪੀ ਸਾਹਿਬ ਸੀਗੇ ਤੇ ਮੌਕੇ ਤੇ drug inspector ਦੀ ਟੀਮ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਵੀ ਹੈਗਾ ਕਿ ਉੱਥੇ ਕੁਝ ਐਕਸਪਾਇਰ ਦਵਾਈਆਂ ਮਿਲੀਆਂ ਨੇ ਤੇ ਉਹਨਾਂ ਨੇ ਉਹ ਸੀਲ ਕਰਤੀਆਂ ਤੇ ਉਹਦਾ ਅੱਗੇ ਦੀ ਕਾਰਵਾਈ ਉਹ ਆਪਣੇ ਡਿਪਾਰਟਮੈਂਟ ਜਿਹੜਾ ਉਹਦਾ ਰੂਲਸ ਹੈਗੇ ਉਹਦੇ ਮੁਤਾਬਿਕ ਕਰਨਗੇ। ਮੌਕੇ ਤੇ ਲਾਅ ਐਂਡ ਆਰਡਰ ਦੀ ਕੋਈ ਸਿਚੁਏਸ਼ਨ ਨਹੀਂ ਹੈਗੀ ਹੈ ਤੇ ਬਾਕੀ ਅਗਲੀ ਕਾਰਵਾਈ ਡਿਪਾਰਟਮੈਂਟ ਕਰੂਗਾ।
ਥਾਣੇ ਦੇ ਨਾਲ 10 ਕਦਮ ਤੇ ਇਹ 10 ਕਦਮ ਕੰਮ ਚੱਲ ਰਿਹਾ ਹੈ ਜ਼ੋਰੋਂ ਸ਼ੋਰੋਂ ਸੇ, ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ ਦੇਖੋ, ਇਸ ਤਰ੍ਹਾਂ ਦੀ ਹਾਲੇ ਤੱਕ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਥਾਣੇ ਦੇ ਨਾਲ 10 ਕਦਮ ਤੇ ਕੰਮ ਚੱਲ ਰਿਹਾ, ਤੇ ਉਹਦੇ ਵਿੱਚ ਅੱਜ ਡੀਆਈ ਸਾਹਿਬ ਨੇ, drug inspector ਸਾਹਿਬ ਨੇ ਜਿਹੜੀ ਆਪਣੀ ਕਾਰਵਾਈ ਪਾਈ ਹੈ, ਉਹਦੇ ਵਿੱਚ ਕੋਈ ਵੀ ਨਸ਼ੀਲੀ ਵਸਤੂ ਨਹੀਂ ਮਿਲੀ ਹਾਲੇ ਤੱਕ। ਲੇਕਿਨ ਉਹਨਾਂ ਨੇ ਕੁਝ ਦਵਾਈਆਂ ਜਿਹੜੀਆਂ ਹੈਗੀਆਂ ਉਹ ਸੀਜ਼ ਕੀਤੀਆਂ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੇ ਆਪਣੇ ਵਿਭਾਗ ਦੀ ਕਾਰਵਾਈ ਮੁਤਾਬਕ ਲੈਬ 'ਚ ਭੇਜਿਆ ਜਾਏਗਾ ਤੇ ਅਗਲੀ ਕਾਰਵਾਈ ਵੀ ਉਹ ਆਪਦੇ ਵਿਭਾਗ ਦੇ ਮੁਤਾਬਕ ਹੀ ਕਰਨਗੇ। ਇਹ ਮੈਂ ਇੱਥੇ ਐਜ਼ ਪ੍ਰੋਟੈਕਸ਼ਨ ਆਇਆ ਸੀ ਕਿ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਤਾਂ ਉਹ ਮੇਰੀ ਡਿਊਟੀ ਮੇਰੀ ਪੂਰੀ ਸੀ।
ਵਿਭਾਗ ਦੀ ਮੌਜੂਦਗੀ ਦੇ ਵਿੱਚ ਕਈ ਨਸ਼ੀਲੇ ਨਜ਼ਰ ਆਏ ਇੱਥੇ।
ਇਹਦੇ ਵਿੱਚ ਮੈਂ ਇੱਕ ਮੈਸੇਜ ਇਹ ਦੇਣਾ ਚਾਹੁੰਦਾ ਕਿ ਅੱਜ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਦੋਨਾਂ ਨੇ ਇੱਕ ਜਿਹੜੀ ਕਾਰਵਾਈ ਆਰੰਭ ਕੀਤੀ ਹੈ ਸਾਡੇ ਇਸ ਜ਼ਿਲ੍ਹੇ ਵਾਸਤੇ, ਉਹਦੇ ਵਿੱਚ ਜਿੰਨੇ ਵੀ ਡਰੱਗ ਕੈਮਿਸਟ ਜਿਹੜੇ ਕਿ ਗਲਤ ਤਰੀਕੇ ਨਾਲ ਦਵਾਈਆਂ ਵੇਚ ਰਹੇ ਨੇ, ਉਹਨਾਂ ਨੂੰ ਇੱਕ ਸੁਨੇਹਾ ਹੈ ਜਿਹਦੇ 'ਚ ਕਿ ਉਹ ਸੁਧਰ ਜਾਣ, ਕਿਉਂਕਿ ਇਸ ਤੋਂ ਬਾਅਦ ਜਿਹੜੀ ਸਾਡੀ ਅਗਲੀ ਕਾਰਵਾਈ ਹੋਵੇਗੀ ਉਹਦੇ ਵਿੱਚ IT ਵਿਭਾਗ ਵੀ ਨਾਲ ਹੋ ਸਕਦਾ ਹੈ। ਔਰ ਇਸ ਦੇ ਵਿੱਚ ਸਾਡੇ ਨਾਲ ਸਾਡੀ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ, ਜਿਨ੍ਹਾਂ ਦਾ ਅਸੀਂ ਬੜੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਨਾਲ ਖੜ੍ਹ ਕੇ, ਉਹਨਾਂ ਦੇ ਪ੍ਰਧਾਨ ਜੀ, ਉਹਨਾਂ ਦੇ ਵਾਈਸ ਪ੍ਰਧਾਨ, ਉਹਨਾਂ ਦੇ ਹੋਰ ਨੁਮਾਇੰਦੇ ਜਿਹੜੇ ਉਹ ਨਾਲ ਖੜ੍ਹੇ ਰਹੇ ਤੇ ਉਹਨਾਂ ਨੇ ਅੱਜ ਕਾਰਵਾਈ 'ਚ ਪੂਰਾ ਯੋਗਦਾਨ ਦਿੱਤਾ ਤੇ ਨਸ਼ਿਆਂ ਦੇ ਖਿਲਾਫ ਇੱਕ ਅੱਛਾ ਉਪਰਾਲਾ ਕੀਤਾ। ਧੰਨਵਾਦ।
ਸਰ, ਇੱਕ ਛਾਪਾ ਹੋਇਆ, ਪੈਸੇ ਵੀ ਬਹੁਤ ਮਿਲੇ ਹੈ, ਪੈਸੇ ਬਹੁਤ ਮਿਲੇ ਹੈ। ਮੌਕੇ ਤੇ ਪੈਸੇ ਰਿਕਵਰੀ ਹੋਈ ਹੈ, ਉਹਦੀ ਕੀ ਹੋਏਗੀ?
ਉਸ ਦੇ ਬਾਰੇ drug inspector ਹੀ ਕਾਰਵਾਈ ਕਰਨਗੇ ਜੀ।
ਬੇਸ਼ੱਕ ਇਸ ਛਾਪੇਮਾਰੀ ਦੇ ਦੌਰਾਨ ਨਸ਼ੀਲੀ ਦਵਾਈਆਂ ਤਾਂ ਨਹੀਂ ਮਿਲੀਆਂ, ਪਰੰਤੂ 33 ਤਰ੍ਹਾਂ ਦੀਆਂ ਹੋਰ ਐਕਸਪਾਇਰੀ ਅਤੇ ਬਿਨਾਂ ਕਾਗਜ਼ਾਤ ਦੇ ਦਵਾਈਆਂ ਨੂੰ ਪ੍ਰਸ਼ਾਸਨ ਨੇ ਆਪਣੇ ਕਬਜ਼ੇ ਵਿੱਚ ਲਿਆ ਹੈ। ਜੇਕਰ ਪ੍ਰਸ਼ਾਸਨ ਇਸੇ ਤਰ੍ਹਾਂ ਮੁਸਤੈਦੀ ਦਿਖਾਉਂਦਾ ਰਹੇ ਤਾਂ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਨਸ਼ਿਆਂ ਦੇ ਉੱਪਰ ਠੱਲ੍ਹ ਜ਼ਰੂਰ ਪਾਈ ਜਾ ਸਕਦੀ ਹੈ। ਨਵਾਂ ਸ਼ਹਿਰ ਤੋਂ ਸ਼ੈਲੇਸ਼ ਕੁਮਾਰ ਦੀ ਰਿਪੋਰਟ।